ਇਹ ਜਿਹੜਾ ਵਾਕਿਆ ਹੋਇਆ ਕਰੀਬ 10:25 ਮਿੰਟ ਤੋਂ ਲੈ ਕੇ 10:30 ਮਿੰਟ ਦੇ ਵਿੱਚ ਵਿੱਚ ਹੋਇਆ। ਤੋਂ ਉਹਦੀ ਇਨਵੈਸਟੀਗੇਸ਼ਨ ਜਾਰੀ ਹੈ। ਜਿੱਥੇ ਉਹ ਪੱਖੀ ਦੀ ਡਿਟੇਲਸ ਲੀਕ ਕੀਤੀ ਤੁਹਾਡੇ ਨਾਲ ਜਦੋਂ ਫਰਥਰ ਸਵੀਅਰ ਡਰਗ ਵਿਦਨ ਇਸ ਫਿਸ਼ੀਸ਼ਨ ਦੈ ਉਹ ਵੀ ਡਿਸਕਸ ਹੋਇਆ। ਕੱਲ ਰਾਤ ਤਕਰੀਬਨ 10:30 ਵਜੇ ਕੰਟੀਨਿਊਸ਼ਨ ਆਈਸੀਬੀ ਕਿ ਮੋਗਾ ਫਾਟਕ ਵਾਲੇ ਪਾਸੇ ਹਉਪੂਰ ਦੇ ਵਿੱਚ ਇੱਕ ਨੌਜਵਾਨ ਨੇ ਬੋਲੀ ਹਟ ਗਿਆ ਤੇ ਸਾਡੇ ਐਸਐਚਓ ਸਾਹਿਬ ਸਾਡੀ ਸਾਰੀ ਟੀਮ ਮੈਂ ਮੌਕੇ ਤੇ ਪਹੁੰਚੇ ਫਟਾਫਟ ਤੇ ਜਾ ਕੇ ਦੇਖਿਆ ਤੇ ਨੌਜਵਾਨ ਦੀ ਡੈਥ ਹੋ ਚੁੱਕੀ ਸੀ ਤੋਂ ਉਹਦੀ ਜਿਹੜੀ ਬੋਡੀ ਹੈ ਉਹ ਹਸਪਤਲ ਵਿੱਚ ਸ਼ਿਫਟ ਕਰਵਾ ਦਿੱਤੀ ਗਈ ਉਸ ਤੋਂ ਇਲਾਵਾ ਇਦੇ ਵਿੱਚ ਇਸ ਕੇਸ ਦੇ ਵਿੱਚ 118 ਨੰਬਰ ਐਫ ਆਰ ਜਿਹੜੀ ਹੈ ਮਰਡਰ ਦੇ ਸੰਬੰਧ ਵਿੱਚ ਉਦਾਰਚਕ ਕੀਤੀ ਜਿਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਬਹੁਤ ਗਹਿਰੀ ਨਾਲ ਸਾਇੰਟਿਫਿਕ ਤਰੀਕਿਆਂ ਨਾਲ ਆਪ ਚਨੇ ਵੀ ਟੈਕਨੀਕਲ ਸਾਧਨ ਸਾਡੇ ਕੋਲ ਰਹੇ ਨੇ ਉਹ ਸਾਰੇ ਤਰੀਕਿਆਂ ਦੇ ਨਾਲ ਜਿਹੜਾ ਫੋਰੈਂਸਿਕ ਟੀਮਸ ਨੂੰ ਨਾਲ ਲਗਾ ਕੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਚੱਲੀ ਹੈ ਜਿਹੜੀ ਅਫੇਅਰ ਅਰਜ ਹੋ ਚੁੱਕੀ ਹੈ ਜੋ ਪਾਕੀ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਜੈਸਾ ਵੀ ਕੁਝ ਇਨਵੈਸਟੀਗੇਸ਼ਨ ਦੇ ਦੌਰਾਨ ਸਾਹਮਣੇ ਆਇਆ ਉਸ ਹੀ ਆਧਾਰ 'ਤੇ ਦੱਸਿਆ। ਪਹਿਲਾ ਹਾਦਸਾ ਕਿਹੜੇ ਵਜੇ ਦਾ ਵਾਕਿਆ ਹੋਇਆ ਹੈ ਨਾ ਕਦਰ ਦਾ ਨਾਮ ਹੈ। ਇਹ ਜਿਹੜਾ ਵਾਕਿਆ ਹੋਇਆ ਹੈ ਕਰੀਬ 10:25 ਮਿੰਟ ਤੋਂ ਲੈ ਕੇ 10:30 ਮਿੰਟ ਦੇ ਵਿੱਚ ਵਿੱਚ ਹੋਇਆ। ਤੋਂ ਵੀ ਉਹਦੀ ਇਨਵੈਸਟੀਗੇਸ਼ਨ ਜਾਰੀ ਹੈ। ਜਿਵੇਂ ਪਾਕੀ ਦੀ ਡਿਟੇਲਸ ਲਿਖੀ। ਅਸੀਂ ਤੁਹਾਡੇ ਨਾਲ ਜਦੋਂ ਤੱਕ ਸਵੀਅਰ ਡਨ ਵਿਦ ਦੀ ਇਨਵੈਸਟੀਗੇਸ਼ਨ ਦੈਨ ਵੀ ਡਿਸਕਸ ਕਰਾਂਗੇ। ਕਿਸੇ ਦਾ ਛੋਟਾ ਹੈ ਬਸ ਆ ਕਿਸ ਬਾਤ ਕੀ ਹੋਂਤਾ ਕਿ ਇਸੇ ਵੀ ਮੌਜੂਦ ਹੁੰਦਾ ਰਿਹਾ ਕਰਦੇ ਜੀ ਉਹ ਲੈ ਲਿਆ ਸੀ ਕੋਈ ਕੁਛ ਇੱਕ ਬਗਿਆ ਨਸੀਰ ਜਿਹੜੀ ਹੈ ਕੁਛਕਿਛ ਵਾਸਤੇ ਬੁਲਾਇਆ ਗਿਆ ਉਹਦੇ ਡਾਕੂਮੈਂਟੇਸ਼ਨ ਹੋ ਰਹੀ ਹੈ ਚੁੱਕਾ ਪਿਆ ਕੁਛਕਿਛ ਤੋਂ ਬਾਅਦ ਜਿਸ ਤਰ੍ਹਾਂ ਦੇ ਵੀ ਕੋਈ ਸਾਡੇ ਕੋਲ ਸਬੂਤ ਆ ਗਏ ਉਹਦੇ ਆਧਾਰ ਤੇ ਕੰਨੀ ਕਰਦੇ ਕਿ ਕਿੰਨੀਆਂ ਗੋਲੀਆਂ ਮਾਰ ਦਿੱਤੀਆਂ ਕਿ ਇਹ ਜੀ ਪੋਸਮੋਰਟਮ ਦੇ ਵਿੱਚ ਇਟਸ ਬੀ ਮੈਚਰ ਕਿਉਂਕਿ ਜੀ ਪੋਸਮੋਰਟਮ ਹੋਣਾ ਬਾਕੀ ਆ ਠੀਕ ਹੈ ਤੇ ਉਹ ਡਾਕਟਰ ਹੀ ਸਾਨੂੰ ਇਹਦੇ ਬਾਰੇ ਸਹੀ ਜਾਣਕਾਰੀ ਦੇ ਸਕਦਾ ਨੇ ਕਿ ਕਿੰਨੀਆਂ ਬੁਲੇਟਸ ਲੱਗੀਆਂ ਨੇ ਬਟ ਇਹ ਗੱਲ ਬਿਲਕੁਲ ਠੀਕ ਹੈ ਕਿ ਇਹ ਕਿ ਜਿਹੜੀ ਉਹਨਾਂ ਦੀ ਜਿਹੜੀ ਬੋਡੀ ਦੇ ਵਿੱਚ ਬੁਲੀਆਂ ਲੱਗੀਆਂ ਸਰ ਇਹ ਜਿਹੜੀ ਜਾਤੀ ਜੁਸ਼ਮੇ ਦਾ ਇਹ ਜਿਹੜਾ ਕਤਲ ਹੋਇਆ ਜਾਂ ਇਹ ਮਦਦ ਪੂਰੀ ਕਟੇ ਰਿਹਾ ਦੇਖੋ ਮੈਂ ਤਾਂ ਅਟਨਲ ਹੋਣ ਲਈ ਪਹਿਲਾਂ ਵਿਚਰ ਕੇ ਗਿਆ कि इस सारीया पेट्रोल फिन इन्वेस्टिगेशन ने जिस तरह जो जो चीज तो ਸਾਡੇ ਕੋਲ ਸਾਡੇ ਸਾਹਮਣੇ ਆਏਗੀ ਉਹ ਅੱਗੇ ਵਧਾਉਂਦੇ ਹੋਏ ਇਨਵੈਸਟੀਗੇਸ਼ਨ ਕਰਕੇ ਬਿਲਕੁਲ ਸਹੀ ਤਫਤੀਸ਼ ਕਰਕੇ ਜੋ ਸਹੀ ਮਨਦਾ ਹੋਏ ਗੋਤਾਂ ਹੁੰਦੇ ਸਲਵ ਹੋ ਜੀਗਾ ਥੈਂਕ ਯੂ